ਪੰਜਾਬ ਸਰਕਾਰ ਵੱਲੋਂ ਜਿਹੜੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਸ ਤੇ ਜਿਹੜਾ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਵੱਲੋਂ ਜਿਹੜੇ ਇੱਕ ਸੇਫ ਪੰਜਾਬ ਦੀ ਜਿਹੜੀ ਟਿਪ ਚਲਾਈ ਗਈ ਹੈ, ਉਸ ਤੇ ਸਾਨੂੰ ਕੰਪਲੇਨ ਮਿਲੀ ਸੀ ਵੀ ਰਹਿਮਤ ਜਿਹੜਾ ਆਯੁਰਵੈਦਿਕ ਸਟੋਰ ਹੈ ਨੇੜੇ ਸੁਖਮਨੀ ਡੈਰੀ ਅਜੀਤ ਰੋਡ ਤੇ, ਇਹਦੇ ਵੱਲੋਂ ਜਿਹੜਾ ਹੈਗਾ ਇਲੀਗਲ ਜਿਹੜੇ ਹੈਗਾ ਐਕਟੀਵਿਟੀ ਕੀਤੀ ਜਾ ਰਹੀ ਹੈ, ਕੁਝ ਨਸ਼ੇ ਵੇਚੇ ਜਾ ਰਹੇ। ਉਸ ਤਹਿਤ ਹੀ ਅ, ਮੇਰੇ ਵੱਲੋਂ ਜਿਹੜਾ ਹੈਗਾ ਅ, ਬਲਦੇਵ ਰਾਜ ਜੀ ਹੈਗੇ ਆ ਜਿਹੜੇ ਆਯੁਰਵੈਦਿਕ ਡਰੱਗ ਇੰਸਪੈਕਟਰ ਆ, ਉਹਨਾਂ ਨਾਲ ਤਾਲਮੇਲ ਕੀਤਾ ਗਿਆ ਤੇ ਅੱਜ ਸਾਡੇ ਵੱਲੋਂ ਉਹਨਾਂ ਨਾਲ ਜੁਆਇੰਟ ਟੀਮ ਤੇ ਜਿਹੜੀ ਹੈਗੀ ਇਹਦੀ ਚੈਕਿੰਗ ਕੀਤੀ ਗਈ, ਜਿਸ ਤੇ ਅਜੇ ਅ, ਨਾਮ ਦਾ ਵਿਅਕਤੀ ਹੈ ਜਿਹੜਾ ਕਿ ਲਾਲ ਸਿੰਘ ਬਸਤੀ ਦਾ ਰਹਿਣ ਵਾਲਾ ਹੈ ਤੇ ਇਸ ਜਿਹੜਾ ਸਟੋਰ ਤੋਂ ਹੈ ਜਿਹੜਾ ਕਾਫੀ ਮਾਤਰਾ 'ਚ ਜਿਹੜੀ ਹੈਗੀ ਹੈ ਕਾਮਣੀ, ਜਿਹੜੀ ਕਰੀਬ ਸੱਤਰ ਤੋਂ ਪਚੱਤਰ ਸ਼ੀਸ਼ੀਆਂ ਜਿਹੜੀਆਂ ਕਾਮਣੀ ਦੀਆਂ ਮਿਲੀਆਂ। ਤੇ ਉਸ ਤਹਿਤ ਜਿਹੜਾ ਹੈਗਾ ਇਹਦੇ ਕੋਲੇ ਕੋਈ ਵੀ ਲਾਇਸੈਂਸ ਜਿਹੜਾ ਹੈਗਾ ਡਰੱਗ ਇੰਸਪੈਕਟਰ ਦੇ ਵੱਲ ਪੁੱਛਣ ਤੇ ਕੋਈ ਇਹ ਲਾਇਸੈਂਸ ਪੇਸ਼ ਨਹੀਂ ਕਰ ਸਕਿਆ, ਨਾ ਹੀ ਬਿੱਲ। ਉਸ ਤਹਿਤ ਹੀ ਜਿਹੜਾ ਇਹਨੂੰ ਰਹਿਮਤ ਆਯੁਰਵੈਦਿਕ ਸਟੋਰ ਹੈ, ਇਹਨੂੰ ਸੀਲ ਕੀਤਾ ਗਿਆ ਹੈ ਡਰੱਗ ਇੰਸਪੈਕਟਰ ਵੱਲੋਂ ਤੇ ਅਗਲੀ ਜਿਹੜੀ ਕਾਰਵਾਈ ਹੈ ਉਹਨਾਂ ਵੱਲੋਂ ਜਿਹੜੀ ਲਿਆਂਦੀ ਜਾ ਰਹੀ ਹੈ।